ਵੇਅਰ ਫੈਬਰਿਕ ਦੇ ਵਿੱਚ ਨਿਊ ਲਾਂਚਿੰਗ ਆ ਗਈ ਹੈ ਜੀ। ਬਿਲਕੁਲ ਹੀ ਪਿਆਰੇ ਹਟ ਕੇ ਡਿਜ਼ਾਈਨ, ਬਿਲਕੁਲ ਹੀ ਪਿਆਰੇ ਆਰਟੀਕਲ। ਤੁਸੀਂ ਲੁੱਕ ਚੈੱਕ ਕਰ ਲਓ, ਕਿੰਨਾ ਸੋਹਣਾ ਇਹਦਾ ਘੇਰਾ ਬਣਿਆ ਹੋਇਆ ਜੀ। ਸਾਰਾ ਓਰੀਜਨਲ ਦੇਖੋ ਜੀ, ਆਰੀ ਦਾ ਵਰਕ ਕੀਤਾ ਹੈ ਜੀ, ਬਹੁਤ ਹੀ ਪਿਆਰਾ। ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਬਹੁਤ ਹੀ ਹਿੱਟ ਡਿਜ਼ਾਈਨ ਹੈ, ਕਲਰ ਕੰਬੀਨੇਸ਼ਨ ਕੰਟਰਾਸਟ ਬਹੁਤ ਹੀ ਸੋਹਣੇ ਹੈ। ਆਫਰ ਦੇ ਵਿੱਚ ਮਿਲੇਗਾ ਜੀ ਤੁਹਾਨੂੰ 2600 ਦੀ ਰੇਂਜ ਦੀ। 3000 ਇਹਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2600 ਦੀ ਰੇਂਜ ਦੀ। ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਡਿਜ਼ਾਈਨ ਆ ਗਏ ਆ ਜੀ ਸਾਰੇ ਓਰੀਜਨਲ ਵਿੰਟਰ ਵੇਅਰ ਪਸ਼ਮੀਨਾ, ਸਰਦੀਆਂ ਵਾਲੇ ਬਹੁਤ ਹੀ ਖਾਸ ਸੂਟ ਆ ਜੀ। ਲੁੱਕ ਚੈੱਕ ਕਰ ਲਓ ਕਿੰਨੀ ਸੋਹਣੀ। ਦੁਬਾਰਾ ਕਰੀਂ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। 3200 ਇਹਦੀ MRP ਹੈ ਜੀ। ਸਾਰਾ ਆਰੀ ਵਰਕ ਦਾ ਕੰਮ ਕੀਤਾ ਹੋਇਆ ਜੀ ਹੱਥ ਦੇ ਨਾਲ। ਆਫਰ ਦੇ ਵਿੱਚ ਮਿਲੇਗਾ ਜੀ 2700 ਦੀ ਰੇਂਜ ਦੀ। ਸਾਰੇ ਓਰੀਜਨਲ ਦੁਪੱਟੇ। ਆਹ ਦੁਪੱਟਾ ਇੱਕ ਮਿੰਟ ਦਿਖਾਈਂ ਚੰਗੀ ਤਰ੍ਹਾਂ। ਆਹ ਦੇਖੋ ਜੀ, ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਸੋਹਣੇ ਚਨੌਨ ਦੇ ਦੁਪੱਟੇ ਆ ਜੀ। 2700 ਦੀ ਰੇਂਜ ਮਿਲ ਰਿਹਾ ਆਫਰ ਦੇ ਵਿੱਚ, ਜਲਦੀ ਆ ਕੇ ਲੈ ਜਾਓ। ਨਿਊ ਡਿਜ਼ਾਈਨ ਆ ਗਏ ਜੀ, ਪਿਆਰੇ ਪਿਆਰੇ ਆਰਟੀਕਲ। ਹਾਂਜੀ, ਬਿਲਕੁਲ ਸੋਹਣੇ ਸੂਟ ਹੈ ਜੀ। ਦੇਖੋ ਜੀ, ਕਿੰਨਾ ਪਿਆਰਾ ਸ਼ੇਡ ਚਾਰਟ ਹੈ, ਸਾਰਾ ਓਰੀਜਨਲ ਆਰੀ ਦਾ ਕੰਮ ਹੈ। ਨਾਲ ਆਏਗਾ ਜੀ ਹੈਂਡ ਪੇਂਟ ਦਾ ਦੁਪੱਟਾ। ਮੈਂ ਕਿਹਾ ਜੀ, ਡਿਜ਼ਾਈਨਿੰਗ ਇੰਨੀ ਘੈਂਟ ਆ ਜੀ, ਬਿਲਕੁਲ ਹੀ ਪਿਆਰੀ ਲੁੱਕ ਦੇ ਵਿੱਚ, ਸੋਬਰ ਲੁੱਕ ਦੇ ਵਿੱਚ ਕਿੰਨੇ ਸੋਹਣੇ ਡਿਜ਼ਾਈਨ। ਗੁਲਾਟੀ ਕਲੋਥ ਹਾਊਸ ਜਲੰਧਰ, ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ। ਪੰਜਾਬੀ ਟੇਸਟ ਦੇ ਵਿੱਚ ਪਸ਼ਮੀਨਾ ਦੇ ਸਰਦੀਆਂ ਵਾਲੇ ਬਹੁਤ ਹੀ ਘੈਂਟ ਸੂਟ ਆ ਗਏ ਆ ਜੀ। ਵੈਰਾਈਟੀ ਸੂਟ ਦੇਖੋ ਜੀ ਕਿੰਨੀ ਸੋਹਣੀ, ਆਫਰ ਦੇ ਵਿੱਚ ਮਿਲੇਗਾ ਜੀ 2200 ਦੀ ਰੇਂਜ ਦੀ। ਬਿਲਕੁਲ ਸੋਹਣੇ ਸੂਟ ਆ ਜੀ, ਸਰਦੀਆਂ ਵਾਲੇ ਪਸ਼ਮੀਨੇ ਦੇ ਸੂਟ। ਵਾਲੇ ਸੂਟ ਆ ਗਏ ਜੀ ਪਸ਼ਮੀਨੇ ਦੇ ਗਰਮ ਸੂਟ, Ramtex ਦੇ ਨਿਊ ਡਿਜ਼ਾਈਨਿੰਗ, ਚੈੱਕ ਕਰ ਲਓ ਵੈਰਾਈਟੀ। ਆਹ ਦੇਖੋ ਜੀ, ਕਿੰਨਾ ਪਿਆਰਾ ਇਹਦਾ ਜਿਹੜਾ ਵਰਕ ਹੈ, ਬਹੁਤ ਹੀ ਸੋਹਣੀ ਘੈਂਟ ਡਿਜ਼ਾਈਨਿੰਗ ਹੈ। ਇਦਾਂ ਦੇ ਬਹੁਤ ਹੀ ਹਿੱਟ ਡਿਜ਼ਾਈਨ ਸਾਡੇ ਕੋਲ ਰੈਗੂਲਰ ਅਪਡੇਟ ਆ ਰਹੀ ਹੈ ਜੀ। ਨਾਲ ਇਹਦੇ ਨਾਲ ਆਏਗੀ ਜੀ ਪਲੇਨ ਬਾਟਮ। ਆਹ ਦੇਖੋ ਜੀ, ਦੁਪੱਟਾ ਚੈੱਕ ਕਰ ਲਓ, ਨਾਲ ਹੈਗਾ ਜੀ ਚਨੌਨ ਦਾ ਦੁਪੱਟਾ, ਸੋਹਣਾ ਸੋਹਣਾ ਓਰੀਜਨਲ ਦੁਪੱਟਾ, ਲਾਈਟ ਵੇਟ ਦੇ ਵਿੱਚ ਆਫਰ ਦੇ ਵਿੱਚ ਮਿਲੇਗਾ ਜੀ। 3000 ਇਹਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2600 ਦੀ ਰੇਂਜ ਦੀ। ਬਹੁਤ ਹੀ ਸੋਹਣੇ ਡਿਜ਼ਾਈਨ 2600 ਦੀ ਰੇਂਜ ਜੀ, ਸੋਹਣੇ ਸੋਹਣੇ ਪਿਆਰੇ ਪਿਆਰੇ ਆਰਟੀਕਲ। ਇਹ ਵਾਲੇ ਪਸ਼ਮੀਨੇ ਦੇ ਨਵੇਂ ਨਵੇਂ ਡਿਜ਼ਾਈਨ ਆਈ ਜਾ ਰਹੇ ਆ। ਤੁਸੀਂ ਸਾਨੂੰ ਬਹੁਤ ਹੀ ਸੋਹਣਾ ਪਿਆਰ ਦੇਈ ਚੱਲੇ ਹੋ ਤੇ ਸਾਡੇ ਕੋਲ ਪਰਚੇਜ਼ਿੰਗ ਕਰੀ ਜਾਂਦੇ ਹੋ। ਇਦਾਂ ਦੇ ਸੋਹਣੇ ਸੋਹਣੇ, ਕਿੰਨੇ ਸੋਹਣੇ ਸੋਹਣੇ ਸੂਟ ਆ ਚੁੱਕੇ ਹੋਏ ਆ ਜੀ। ਵੈਰਾਈਟੀ ਚੈੱਕ ਕਰ ਲਓ, ਬੜੇ ਹੀ ਸੋਹਣੇ ਸੂਟ ਹੈ, ਕਿਤੇ ਨਹੀਂ ਮਿਲਣੇ ਜਾ ਕੇ ਤੁਹਾਨੂੰ। ਇਹ ਸਾਰੀ Ramtex ਦੀ ਓਰੀਜਨਲ ਕਲੈਕਸ਼ਨ ਹੈ ਜੀ। 2800 ਇਹਦੀ MRP ਹੈ ਜੀ। ਨਾਲ ਆ ਗਿਆ ਜੀ ਚਨੌਨ ਦਾ ਦੁਪੱਟਾ, ਆਫਰ ਦੇ ਵਿੱਚ ਮਿਲੇਗਾ ਜੀ 2200 ਰੁਪਏ ਰੇਂਜ ਦੀ, 2200 ਦੀ ਰੇਂਜ ਦੀ। ਬਹੁਤ ਸੋਹਣੇ ਡਿਜ਼ਾਈਨ, ਨਿਊ ਡਿਜ਼ਾਈਨਿੰਗ ਆ ਗਈ ਹੈ ਜੀ, ਬਿਲਕੁਲ ਖਤਰਨਾਕ ਡਿਜ਼ਾਈਨ Ramtex ਦੇ ਓਰੀਜਨਲ ਬ੍ਰਾਂਡ ਵਾਈਜ਼ ਸਰਦੀਆਂ ਵਾਲੇ ਪਸ਼ਮੀਨੇ ਦੇ ਸੂਟ। ਦੇਖੋ ਜੀ, ਕਿੰਨੀ ਸੋਹਣੀ ਵੈਰਾਈਟੀ ਆ ਗਈ ਹੈ ਜੀ, ਕਿੰਨੇ ਸੋਹਣੇ ਪਿਆਰੇ ਆਰਟੀਕਲ ਆ। ਘੇਰੇ ਦੀ ਲੁੱਕ ਚੈੱਕ ਕਰ ਲਓ। ਨਾਲ ਆਏਗਾ ਜੀ ਓਰੀਜਨਲ ਚਨੌਨ ਦਾ ਦੁਪੱਟਾ। ਬੜੀ ਹੀ ਸੋਹਣੀ ਡਿਜ਼ਾਈਨਿੰਗ ਹੈ, Ramtex ਦੇ ਡਿਜ਼ਾਈਨ ਹੈ, ਬਿਲਕੁਲ ਘੈਂਟ ਡਿਜ਼ਾਈਨਿੰਗ। 3000 ਰੁਪਏ ਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2600 ਦੀ ਰੇਂਜ ਦੀ। ਇਸ ਦੇ ਨਵੇਂ ਨਵੇਂ ਡਿਜ਼ਾਈਨ ਆਈ ਜਾ ਰਹੇ ਆ ਤੇ ਸੇਲ ਹੋਈ ਜਾ ਰਹੇ ਆ, ਉਸ ਤੋਂ ਬਾਅਦ ਫਿਰ ਨਵੇਂ ਡਿਜ਼ਾਈਨ ਆਈ ਜਾ ਰਹੇ ਆ ਜੀ। ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਸਾਰਾ ਓਰੀਜਨਲ ਆਰੀ ਦਾ ਵਰਕ, ਕਿੰਨਾ ਪਿਆਰਾ ਆਰੀ ਦਾ ਵਰਕ ਕੀਤਾ ਹੋਇਆ ਜੀ, ਕਿੰਨਾ ਸੋਹਣਾ ਥ੍ਰੈਡ ਦੇ ਨਾਲ। ਪਲੇਨ ਬਾਟਮ ਆਏਗੀ ਜੀ, ਨਾਲ ਆਏਗਾ ਜੀ ਪਲੇਨ ਦੁਪੱਟਾ। ਆਹ ਦੇਖੋ ਜੀ, ਪਿਓਰ ਦਾ ਦੁਪੱਟਾ, ਨਾਲ ਪਲੇਨ ਬਾਟਮ ਆਏਗੀ ਜੀ। ਦੁਪੱਟਾ ਵੀ ਬਿਲਕੁਲ ਸੋਹਣਾ ਪਿਓਰ ਦਾ ਦੁਪੱਟਾ ਆਏਗਾ ਜੀ। 2700 ਦੀ MRP ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ 2200 ਦੀ ਰੇਂਜ ਜੀ, 2200 ਦੀ ਰੇਂਜ ਜੀ। ਵੈਰਾਈਟੀ ਚੈੱਕ ਕਰ ਲਓ ਜੀ। ਇਹ ਵਾਲਾ ਡਿਜ਼ਾਈਨ ਅੱਗੇ ਅਸੀਂ ਕਰੇਪ ਤੇ ਵੀ ਬਣਾਇਆ ਸੀ, ਹੁਣ ਅਸੀਂ ਬਣਾਇਆ ਸਰਦੀਆਂ ਵਾਲੇ ਸੂਟ ਦੇ ਉੱਤੇ। ਬਹੁਤ ਹੀ ਸੋਹਣੇ ਡਾਰਕ ਕਲਰ ਦੇ ਵਿੱਚ ਜਿਹੜੀ ਵੈਰਾਈਟੀ ਮਿਲ ਰਹੀ ਹੈ, ਬੜੇ ਹੀ ਪਿਆਰੇ ਡਿਜ਼ਾਈਨ ਹੈ। ਘੇਰੇ ਦੇ ਲੁੱਕ ਚੈੱਕ ਕਰ ਲਓ ਕਿੰਨੀ ਸੋਹਣੀ, ਸਾਰਾ ਓਰੀਜਨਲ ਆਰੀ ਦਾ ਕੰਮ। ਦੇਖੋ ਜੀ, ਕਿੰਨਾ ਪਿਆਰਾ ਆਰੀ ਦਾ ਕੰਮ ਹੈ। ਆਹ ਦੇਖੋ ਜੀ, ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਬਿਲਕੁਲ ਹੀ ਪਿਆਰੇ ਕਨਸੈਪਟ ਹੈ, ਵੈਰਾਈਟੀ ਬਿਲਕੁਲ ਨਵੀਂ, ਅਲੱਗ ਚੀਜ਼ਾਂ ਦੇ ਨਾਲ। ਗੁਲਾਟੀ ਕਲੋਥ ਹਾਊਸ, ਜਲੰਧਰ, ਸ਼ੇਖਾ ਬਾਜ਼ਾਰ।
24।
ਆਫਰ ਦੇ ਵਿੱਚ ਮਿਲੇਗਾ ਜੀ 2400 ਦੀ ਰੇਂਜ ਜੀ। ਰਾਮਟੈਕਸ ਦੀ ਓਰੀਜਨਲ ਬ੍ਰਾਂਡ ਵਾਈਜ਼ ਸੂਟ ਸਰਦੀਆਂ ਵਾਲੇ। ਸਰਦੀਆਂ ਦੇ ਤੋਹਫੇ ਆ ਗਏ ਆ ਜੀ। ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ, ਬਹੁਤ ਹੀ ਸੋਹਣੇ ਡਿਜ਼ਾਈਨ, ਜਿਨ੍ਹਾਂ ਦੀ ਡਿਜ਼ਾਈਨਿੰਗ ਅਸੀਂ ਕਰੇਪ ਤੇ ਵੀ ਬਣਾਈ ਸੀ, ਐਤਕੀ ਅਸੀਂ ਇਹਨੂੰ ਸਰਦੀਆਂ ਵਾਲੇ ਸੂਟ ਤੇ ਬਣਾਇਆ ਜੀ। ਕਿੰਨਾ ਸੋਹਣਾ ਪਿਆਰਾ ਆਰਟੀਕਲ ਹੈ। ਘੇਰੇ ਦੀ ਲੁੱਕ ਤੁਹਾਨੂੰ ਚੈੱਕ ਕਰਾਨੇ ਆ। ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਜੀ, ਪੈਨਲ ਵਰਕ ਹੈ। ਇਹਦੀ ਬਲੈਕ ਕਲਰ ਦੀ ਬਾਟਮ ਹੈਗੀ ਜੀ ਪਲੇਨ, ਨਾਲ ਆ ਗਿਆ ਜੀ ਦੁਪੱਟਾ, ਚਨੌਨ ਦਾ ਦੁਪੱਟਾ, ਪ੍ਰਿੰਟਡ ਚਨੌਨ ਦਾ ਦੁਪੱਟਾ। ਸੁਪਰ ਹਿੱਟ ਡਿਜ਼ਾਈਨ ਹੈ, ਆਫਰ ਦੇ ਵਿੱਚ ਮਿਲੇਗਾ ਜੀ 2600 ਦੀ ਰੇਂਜ ਜੀ। ਸੁਪਰ ਹਿੱਟ ਡਿਜ਼ਾਈਨ। ਲਓ ਜੀ, ਸਰਦੀਆਂ ਵਾਲੇ ਤੋਹਫੇ ਦੇ ਸੂਟ ਆ ਗਏ ਜੀ। ਦੇਖੋ, ਸਰਦੀਆਂ ਵਾਲੇ ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਆ ਗਏ ਜੀ। ਕਟਰਾਈ ਫੈਬਰਿਕ ਦੇ ਵਿੱਚ, ਲੁੱਕ ਕਟਰਾਈ ਦੀ ਆਏਗੀ। ਆਹ ਦੇਖੋ ਜੀ, ਨਾਲ ਇਹਨਾਂ ਪਲੇਨ ਬਾਟਮ ਆਏਗੀ ਜੀ। ਆਹ ਸ਼ਰਟ ਤੇ ਜਿਹੜਾ ਨੈਕ ਵਰਕ ਹੈ ਜੀ, ਨਾਲ ਆ ਗਿਆ ਜੀ ਦੁਪੱਟਾ। ਇਸ ਤਰੀਕੇ ਹੈਂਡ ਪੇਂਟ ਦਾ ਦੁਪੱਟਾ ਆਏਗਾ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ, ਆਫਰ ਦੇ ਵਿੱਚ ਮਿਲੇਗਾ ਜੀ 2600 ਦੀ ਰੇਂਜ ਜੀ। ਸੁਪਰ ਹਿੱਟ ਡਿਜ਼ਾਈਨ ਹੈ, 2600 ਦੀ ਰੇਂਜ ਮਿਲ ਰਿਹਾ। ਜਲਦੀ ਸਾਡੀ ਸ਼ਾਪ ਤੇ ਆ ਕੇ ਲੈ ਸਕਦੇ ਹੋ। ਧੰਨਵਾਦ ਜੀ।